ਜਿਹੜੇ ਲੋਕ ਉੱਥੇ ਮੌਜੂਦ ਸਨ, ਉਹਨਾਂ ਨੇ ਦੱਸਿਆ ਕਿ ਕਿਵੇਂ ਅ, ਦਰਬਾਰ ਸਾਹਿਬ ਨੂੰ ਇੱਕ ਐਨੀਮੀ ਟੈਰੀਟਰੀ ਇਹ ਲਿਖਿਆ ਹੋਇਆ ਸੀ। ਦਰਬਾਰ ਸਾਹਿਬ ਦੇ ਬਾਅਦ ਬਾਹਰਲੇ ਬੰਨੇ ਜਿਹੜਾ ਹੈ, ਜਿਹੜੇ ਲੋਕਾਂ ਨੇ ਅੰਦਰ ਜਾਣਾ ਸੀ, ਜਿਹੜੇ ਛੇ, ਸੱਤ ਜਾਂ ਅੱਠ ਤਰੀਕ ਤੱਕ ਜਿਹੜੇ ਗਏ ਨੇ, ਉਹਨਾਂ ਨੇ ਵੱਡੇ ਵੱਡੇ ਬੋਰਡ ਇਸ ਤਰ੍ਹਾਂ ਦੇ ਜਿਹੜੇ ਉੱਥੇ ਲੱਗੇ ਹੋਏ ਦੇਖੇ ਨੇ। ਅ, ਤੇ ਦੀਪ ਸਿੰਘ ਸਿੱਧੂ ਇੱਕ ਗੱਲ ਕਿਹਾ ਕਰਦਾ ਹੁੰਦਾ ਸੀ ਕਿ ਸਾਨੂੰ ਆਪਣੇ ਦੋਸਤਾਂ ਤੇ ਦੁਸ਼ਮਣਾਂ ਦੀ ਪਛਾਣ ਹੋਣੀ ਚਾਹੀਦੀ ਹੈ। ਉਹਨਾਂ ਨੇ ਐਨਮੀ ਟੈਰੀਟਰੀ ਲਿਖ ਕੇ ਇੱਕ ਬਿਰਤਾਂਤ ਜਿਹੜਾ ਸਿਰਜ ਦਿੱਤਾ। ਉਹਨਾਂ ਨੇ ਤੇ ਅਕਾਲ ਤਖਤ ਸਾਹਿਬ ਜੇ ਢਾਇਆ ਤੇ ਉੱਥੇ ਆਪਣਾ ਨਿਸ਼ਾਨ ਵੀ ਜਿਹੜਾ ਹੈ ਉਸ ਤਰੀਕੇ ਦੇ ਨਾਲ ਲਾ ਲਿੱਤਾ। ਪਰ ਸਾਡੇ ਕਿਤੇ ਨਾ ਕਿਤੇ ਜੇ ਆਪਾਂ ਕਹਿ ਲਈਏ ਕਿ ਦਿਮਾਗ ਦੇ ਵਿੱਚ ਬਹੁਤ ਸਾਰੇ ਜਿਹੜੇ ਭੁਲੇਖੇ ਖਾਸ ਕਰਕੇ ਲੰਮੇ ਸਮੇਂ ਤੋਂ ਅ, ਪਏ ਹੋਏ ਸਨ, ਉਹ ਸਾਨੂੰ ਜਿਹੜਾ ਕੱਢਣ ਦੀ ਲੋੜ ਹੈਗੀ ਆ। ਪੱਛਮ ਦੇ ਜਿਹੜੇ ਫਿਲਾਸਫਰ ਇੱਕ ਹੈਗੇ ਨੇ ਜਾਰਜ ਆਰਵੈਲ, ਉਹਨਾਂ ਨੇ ਕਿਹਾ ਕਿ ਜੇ ਤੁਸੀਂ ਆਪਣੇ ਭਵਿੱਖ ਨੂੰ ਕਾਬੂ ਵਿੱਚ ਰੱਖਣਾ ਚਾਹੁੰਦੇ ਹੋ ਤਾਂ ਪਿਛਲੇ ਇਤਿਹਾਸ ਤੇ ਆਪਣੀ ਜਿਹੜੀ ਪਕੜ ਹੈ ਉਹ ਤਗੜੀ ਰੱਖੋ। ਔਰ ਜੇ ਅੱਜ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ, ਕਹਿਣੀ ਕਰਨੀ ਦੇ ਪੂਰੇ ਦੀ ਗੱਲ ਕਰਦੇ ਹਾਂ, ਕਿਉਂਕਿ ਸੰਤਾਂ ਨੇ ਉਦੋਂ ਕਹਿ ਦਿੱਤਾ ਸੀ ਕਿ ਇਸ ਵਾਰ ਜਾਂ ਟਾਂਡਿਆਂ ਵਾਲੀ ਰਹੇਗੀ ਜਾਂ ਭਾਂਡਿਆਂ ਵਾਲੀ, ਕਿ ਇਸ ਵਾਰ ਜੂਸ ਪੀ ਕੇ ਜਿਹੜੇ ਮੋਰਚੇ ਵਿੱਚੇ ਨਹੀਂ ਛੱਡੇ ਜਾਣਗੇ। ਜੇ ਗੱਲ ਅਨੰਦਪੁਰ ਸਾਹਿਬ ਦੇ ਮਤੇ ਦੀ ਹੈ ਤੇ ਉਸ ਅਨੰਦਪੁਰ ਸਾਹਿਬ ਦੇ ਮਤੇ ਨੂੰ ਅ, ਸੰਪੂਰਨ ਹੋਣ ਤੱਕ ਜਾਂ ਤੇ ਫਿਰ ਇੱਥੇ ਸ਼ਹੀਦੀਆਂ ਹੋਣਗੀਆਂ ਜਾਂ ਜਿਹੜੀਆਂ ਮੰਗਾਂ ਪ੍ਰਵਾਨ ਹੋਣਗੀਆਂ, ਮਤਲਬ ਉਹ ਵਿੱਚ ਵਿਚਾਲਾ ਨਹੀਂ ਸੀ ਕਰਨਾ ਚਾਹੁੰਦੇ ਤੇ ਉਹਨਾਂ ਨੇ ਆਪਣੇ ਬਚਨਾਂ ਤੇ ਇਸੇ ਤਰੀਕੇ ਦੇ ਨਾਲ ਜਿਹੜਾ ਹੈ ਪਹਿਰਾ ਵੀ ਦਿੱਤਾ। ਛੇ ਜੂਨ ਉੱਨੀ ਸੌ ਚੁਰਾਸੀ ਵਾਲੇ ਦਿਨ, ਸ਼ਹਾਦਤ ਵਾਲੇ ਦਿਨ, ਆਖਰੀ ਸਮੇਂ ਜਿਹੜੇ ਨਾਲ ਦੇ ਸਿੰਘ ਨੇ, ਉਹਨਾਂ ਨੇ ਬਕਾਇਦਾ ਇਹ ਗੱਲਾਂ ਦੱਸੀਆਂ। ਉਹ ਕਹਿੰਦੇ ਕਿ ਅ, ਸੰਤ ਜਰਨੈਲ ਸਿੰਘ ਨੇ ਆਖਰੀ ਸਮੇਂ ਵੀ ਕਿਹਾ ਕਿ ਜਿੰਨੇ ਜਾਣਾ ਚਲੇ ਜਾਓ, ਫੇਰ ਨਾ ਆਖਿਓ ਕਿਤੇ ਸਾਧ ਨੇ ਮਰਵਾਤਾ। ਇਹ ਇੱਕ ਬੇਪਰਵਾਹ ਸ਼ਹੀਦ ਦਾ ਮੌਤ ਨੂੰ ਇਤਿਹਾਸਕ ਮਖੌਲ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਹੈ ਸਰਦਾਰ ਕੁਲਵੰਤ ਸਿੰਘ ਢੇਸੀ ਹੋਣਾ ਦਾ। ਜਿਵੇਂ ਕਿ ਪਿਛਲੇ ਤਿੰਨ ਦਿਨਾਂ ਤੋਂ ਜਿਹੜਾ ਹੈ ਸ਼੍ਰੀ ਅਖੰਡ ਪਾਠ ਸਾਹਿਬ ਜੀ, ਜਿਨ੍ਹਾਂ ਦੇ ਅੱਜ ਭੋਗ ਪਏ ਨੇ, ਗ੍ਰੰਥੀ ਸਾਹਿਬਾਨ ਦਾ ਧੰਨਵਾਦ ਬਹੁਤ। ਇੱਥੇ ਸਾਡੇ ਪੰਥਕ ਬੁਲਾਰੇ ਵੀ ਬੈਠੇ ਨੇ, ਇਤਿਹਾਸਕਾਰ ਵੀ ਬੈਠੇ ਨੇ, ਉਹਨਾਂ ਤੋਂ ਵੀ ਆਪਾਂ ਜਿਹੜੀ ਹੈ ਅ, ਸੁਣਨਾ ਹੈਗਾ, ਇਤਿਹਾਸ ਸਰਵਣ ਕਰਨਾ ਹੈ। ਤੇ ਉਸ ਤੋਂ ਬਾਅਦ ਕਵੀ ਦਰਬਾਰ ਵੀ ਜਿਹੜਾ ਸਰਦਾਰ ਕੁਲਵੰਤ ਸਿੰਘ ਢੇਸੀ ਹੋਣੀ ਖਾਸ ਤੌਰ ਤੇ ਹਰੇਕ ਵਾਰ ਜਿਹੜਾ ਹੈ ਆਰਗੇਨਾਈਜ਼ ਕਰਦੇ ਨੇ, ਆਪਾਂ ਕਵਿਤਾਵਾਂ ਵੀ ਅ, ਸੁਣਨੀਆਂ ਹੈਗੀਆਂ ਨੇ। ਅ, ਤੇ ਗੱਲ ਕੀਤੀ ਸਾਡੇ ਕੀਰਤਨੀ ਸਿੰਘ ਹੋਣੀ, ਜਿਹੜੇ ਕਿ ਆਈ ਵਿਟਨੈਸ ਨੇ, ਜਿਨ੍ਹਾਂ ਨੇ ਦੇਖਿਆ ਕਿ ਘੱਲੂਘਾਰਾ ਜਿਹੜਾ ਕਿਵੇਂ ਵਾਪਰਿਆ, ਕਿਸ ਤਰੀਕੇ ਦੇ ਨਾਲ ਉੱਥੇ ਵਿਹਾਰ ਜਿਹੜਾ ਹੈ ਕੀਤਾ ਗਿਆ। ਅ, ਤੇ ਜਦੋਂ ਆਪਾਂ ਦੇਖਦੇ ਹਾਂ ਕਿ ਜਿਹੜੇ ਲੋਕ ਉੱਥੇ ਮੌਜੂਦ ਸਨ, ਉਹਨਾਂ ਨੇ ਦੱਸਿਆ ਕਿ ਕਿਵੇਂ ਅ, ਦਰਬਾਰ ਸਾਹਿਬ ਨੂੰ ਇੱਕ ਐਨੀਮੀ ਟੈਰੀਟਰੀ ਇਹ ਲਿਖਿਆ ਹੋਇਆ ਸੀ। ਦਰਬਾਰ ਸਾਹਿਬ ਦੇ ਬਾਅਦ ਬਾਹਰਲੇ ਬੰਨੇ ਜਿਹੜਾ ਹੈ, ਜਿਹੜੇ ਲੋਕਾਂ ਨੇ ਅੰਦਰ ਜਾਣਾ ਸੀ, ਜਿਹੜੇ ਛੇ, ਸੱਤ ਜਾਂ ਅੱਠ ਤਰੀਕ ਤੱਕ ਜਿਹੜੇ ਗਏ ਨੇ, ਉਹਨਾਂ ਨੇ ਵੱਡੇ ਵੱਡੇ ਬੋਰਡ ਇਸ ਤਰ੍ਹਾਂ ਦੇ ਜਿਹੜੇ ਉੱਥੇ ਲੱਗੇ ਹੋਏ ਦੇਖੇ ਨੇ। ਅ, ਤੇ ਦੀਪ ਸਿੰਘ ਸਿੱਧੂ ਇੱਕ ਗੱਲ ਕਿਹਾ ਕਰਦਾ ਹੁੰਦਾ ਸੀ ਕਿ ਸਾਨੂੰ ਆਪਣੇ ਦੋਸਤਾਂ ਤੇ ਦੁਸ਼ਮਣਾਂ ਦੀ ਪਛਾਣ ਹੋਣੀ ਚਾਹੀਦੀ ਹੈ। ਉਹਨਾਂ ਨੇ ਐਨਮੀ ਟੈਰੀਟਰੀ ਲਿਖ ਕੇ ਇੱਕ ਬਿਰਤਾਂਤ ਜਿਹੜਾ ਸਿਰਜ ਦਿੱਤਾ। ਉਹਨਾਂ ਨੇ ਤੇ ਅਕਾਲ ਤਖਤ ਸਾਹਿਬ ਜੇ ਢਾਇਆ ਤੇ ਉੱਥੇ ਆਪਣਾ ਨਿਸ਼ਾਨ ਵੀ ਜਿਹੜਾ ਹੈ ਉਸ ਤਰੀਕੇ ਦੇ ਨਾਲ ਲਾ ਲਿੱਤਾ। ਪਰ ਸਾਡੇ ਕਿਤੇ ਨਾ ਕਿਤੇ ਜੇ ਆਪਾਂ ਕਹਿ ਲਈਏ ਕਿ ਦਿਮਾਗ ਦੇ ਵਿੱਚ ਬਹੁਤ ਸਾਰੇ ਜਿਹੜੇ ਭੁਲੇਖੇ ਖਾਸ ਕਰਕੇ ਲੰਮੇ ਸਮੇਂ ਤੋਂ ਅ, ਪਏ ਹੋਏ ਸਨ, ਉਹ ਸਾਨੂੰ ਜਿਹੜਾ ਕੱਢਣ ਦੀ ਲੋੜ ਹੈਗੀ ਆ।
ਤੇ ਦੂਜੇ ਬੰਨੇ ਜਿਹੜੇ ਇਸ ਤਰ੍ਹਾਂ ਦੇ ਦਿਹਾੜੇ ਅਕਾਲ ਚੈਨਲ ਤੇ ਕੋਸ਼ਿਸ਼ ਕਰੀਦੀ ਹੈ ਕਿ ਹਰੇਕ ਦਿਹਾੜੇ ਜਿਹੜੇ ਨੇ ਉਹਨਾਂ ਨੂੰ ਜਿਹੜਾ ਹੈ ਮਨਾਇਆ ਜਾਵੇ। ਕਿਉਂ ਜ਼ਰੂਰੀ ਹੁੰਦੇ ਨੇ ਇਸ ਤਰ੍ਹਾਂ ਦੇ ਜਿਹੜੇ ਦਿਹਾੜੇ ਮਨਾਉਣੇ? ਖਾਸ ਕਰਕੇ ਆਪਾਂ ਦੇਖਦੇ ਹਾਂ ਕਿ ਪੱਛਮ ਦੇ ਜਿਹੜੇ ਫਿਲਾਸਫਰ ਇੱਕ ਹੈਗੇ ਨੇ ਜਾਰਜ ਆਰਵੈਲ, ਉਹਨਾਂ ਨੇ ਕਿਹਾ ਕਿ ਜੇ ਤੁਸੀਂ ਆਪਣੇ ਭਵਿੱਖ ਨੂੰ ਕਾਬੂ ਵਿੱਚ ਰੱਖਣਾ ਚਾਹੁੰਦੇ ਹੋ ਤਾਂ ਪਿਛਲੇ ਇਤਿਹਾਸ ਤੇ ਆਪਣੀ ਜਿਹੜੀ ਪਕੜ ਹੈ ਉਹ ਤਗੜੀ ਰੱਖੋ। ਤੇ ਸਾਨੂੰ ਵੀ ਇਸੇ ਤਰੀਕੇ ਦੇ ਨਾਲ ਆਪਣੇ ਇਤਿਹਾਸ ਤੇ ਪਕੜ ਜਿਹੜੀ ਹੈ ਤਗੜੀ ਰੱਖਣੀ ਪਏਗੀ, ਅੱਜ ਸਮੇਂ ਦੀ ਇਹ ਲੋੜ ਹੈਗੀ ਹੈ। ਤੇ ਇਸ ਦੇ ਨਾਲ ਨਾਲ ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਵੀ ਇੱਥੇ ਜਿਹੜਾ ਹੈ ਮਨਾਇਆ ਜਾ ਰਿਹਾ ਹੈ। ਗੁਰੂ ਸਾਹਿਬ ਜੀ ਦਾ ਜਿਹੜਾ ਜੀਵਨ ਹੈਗਾ ਏ ਉਹ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਰਾਮਦਾਸ ਜੀ ਤੱਕ ਜੋ ਸਿੱਖਾਂ ਦਾ ਇੱਕ ਵਿਕਾਸ ਹੋਇਆ ਏ, ਗੁਰੂ ਸਾਹਿਬ ਨੇ ਗੁਰੂ ਨਾਨਕ ਸਾਹਿਬ ਦੀ ਜੋਤ ਦੇ ਅੰਦਰ ਜੋ ਹੋਇਆ ਏ ਉਹਦਾ ਇੱਕ ਪ੍ਰਤੱਖ ਰੂਪ ਹੈਗਾ ਏ। ਗੁਰੂ ਸਾਹਿਬ ਆਪ ਜਿਹੜੇ ਨੇ ਗੁਰਮੁਖੀ ਦੇ ਧਨੀ ਹੈਗੇ ਨੇ। ਗੁਰੂ ਅਮਰਦਾਸ ਜੀ ਦੇ ਪਾਸੋਂ ਜਿਹੜੀ ਹੈ ਗੁਰਮੁਖੀ ਦੀ ਵਿੱਦਿਆ ਗੁਰੂ ਸਾਹਿਬ ਨੇ ਲਈ ਤੇ ਸ਼ਸਤਰ ਵਿੱਦਿਆ ਘੋੜਸਵਾਰੀ ਬਾਬਾ ਬੁੱਢਾ ਜੀ ਦੇ ਕੋਲੋਂ ਗੁਰੂ ਅਰਜਨ ਪਾਤਸ਼ਾਹ ਜੀ ਨੇ ਸਿੱਖੀ। ਤੇ ਗੁਰੂ ਸਾਹਿਬ ਨੇ ਆਪ ਜਿਹੜਾ ਹੈ ਸਿੱਖਾਂ ਨੂੰ ਘੋੜਿਆਂ ਦਾ ਵਪਾਰ ਕਰਨ ਲਈ ਵੀ ਕਿਹਾ, ਕਿਉਂਕਿ ਆਉਣ ਵਾਲੇ ਸਮੇਂ ਦਾ ਗੁਰੂ ਸਾਹਿਬਾਨ ਨੂੰ ਵੀ ਪਤਾ ਸੀ। ਕਈ ਵਾਰੀ ਜਿਹੜਾ ਅਸੀਂ ਅਣਜਾਣਪੁਣੇ ਦੇ ਵਿੱਚ ਗੁਰੂ ਸਾਹਿਬਾਨ ਨੂੰ ਅਲੱਗ-ਅਲੱਗ ਕਰਕੇ ਦੇਖ ਲੈਂਦੇ ਹਾਂ। ਆਪਾਂ ਆਮ ਹੀ ਦੇਖਿਆ ਹੈ ਕਿ ਘਰਾਂ ਦੇ ਵਿੱਚ ਕਈ ਵਾਰੀ ਇੱਦਾਂ ਦੀਆਂ ਗੱਲਾਂ ਵੀ ਹੁੰਦੀਆਂ ਨੇ ਕਿ ਪਹਿਲੇ ਜਿਹੜੇ ਪੰਜ ਗੁਰੂ ਸਾਹਿਬ ਸਨ ਉਹ ਤੇ ਸ਼ਾਂਤਮਈ ਸਨ, ਛੇਵੇਂ ਗੁਰੂ ਨੇ ਜਿਹੜੀ ਹੈ ਕਿਰਪਾਨ ਨੂੰ ਹੱਥ ਪਾਇਆ। ਇਸ ਤਰ੍ਹਾਂ ਦਾ ਜਿਹੜਾ ਹੈ ਨਹੀਂ ਹੈ, ਇਹ ਅਸੀਂ ਕਿਤੇ ਨਾ ਕਿਤੇ ਅਣਜਾਣ ਰੂਪ ਦੇ ਵਿੱਚ ਇਹ ਗੱਲਾਂ ਕਰਦੇ ਹੈਗੇ ਆ। ਗੁਰੂ ਨਾਨਕ ਸਾਹਿਬ ਦੀ ਹੀ ਜਿਹੜੀ ਜੋਤ ਹੈ ਅੱਗੇ ਦਸਾਂ ਜਾਮਿਆਂ ਦੇ ਵਿੱਚ ਹੁੰਦੀ ਹੈ ਤੇ ਜੇ ਮੀਰੀ ਪੀਰੀ ਦੇ ਜਿਹੜੇ ਮਾਲਕ ਹੈਗੇ ਨੇ ਗੁਰੂ ਹਰਗੋਬਿੰਦ ਪਾਤਸ਼ਾਹ, ਜੇ ਉਹ ਉੱਥੇ ਮੀਰੀ ਪੀਰੀ ਦਾ ਕੌਤਕ ਕਰਦੇ ਨੇ, ਉਹਦੇ ਪਿੱਛੇ ਵੀ ਗੁਰੂ ਨਾਨਕ ਸਾਹਿਬ ਦੀ ਜੋਤ ਹੈ, ਪਿਛਲੇ ਪੰਜ ਜਾਮਿਆਂ ਦੀ ਤਿਆਰੀ ਹੈਗੀ ਹੈ। ਬਕਾਇਦਾ ਜਿਹੜਾ ਹੈ ਸ਼ਹਾਦਤ ਤੋਂ ਪਹਿਲਾਂ ਗੁਰੂ ਅਰਜਨ ਪਾਤਸ਼ਾਹ ਜੀ ਦੇ ਵੱਲੋਂ ਜਿਹੜੇ ਹੁਕਮ ਨੇ ਕੀਤੇ ਜਾਂਦੇ ਨੇ ਕਿ ਤੁਸੀਂ ਜਿਹੜਾ ਹੈ ਸ਼ਸਤਰਧਾਰੀ ਹੋਣਾ ਹੈ, ਕਿ ਹੁਣ ਜਿਹੜਾ ਹੈ ਹਕੂਮਤ ਦੇ ਨਾਲ ਸਿੱਧੀ ਟੱਕਰ ਜਿਹੜੀ ਹੈ ਉਹ ਲੈਣ ਦਾ ਜਿਹੜਾ ਸਮਾਂ ਆ ਗਿਆ ਹੈ। ਤੇ ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਦੇ ਵੱਡੇ ਕਾਰਜਾਂ 'ਚ ਦੇਖੀਏ ਤੇ ਆਦਿ ਗ੍ਰੰਥ ਸਾਹਿਬ ਦੀ ਜਿਹੜੀ ਰਚਨਾ ਹੈ ਉਹ ਕੀਤੀ ਜਾ ਰਹੀ ਹੈ। ਇੱਕ ਬੰਨੇ ਆਦਿ ਗ੍ਰੰਥ ਸਾਹਿਬ ਦੀ ਰਚਨਾ ਹੋ ਰਹੀ ਹੈ, ਦੂਜੇ ਬੰਨੇ ਦਰਬਾਰ ਸਾਹਿਬ ਦੀ ਰਚਨਾ ਹੋ ਰਹੀ ਹੈ। ਤੇ ਆਪਣੇ ਆਪ ਦੇ ਵਿੱਚ ਹੀ ਇੱਕ ਵਿਲੱਖਣ ਆਪਾਂ ਕਹਿ ਸਕਦੇ ਹਾਂ। ਹੁਣ ਤੁਸੀਂ ਇਹ ਦੇਖੋ ਕਿ ਇਸ ਨੂੰ ਇਹ ਸਾਰਾ ਕੁਝ ਕਿਤੇ ਨਾ ਕਿਤੇ ਪਲੈਨਿੰਗ ਦੇ ਤਹਿਤ ਹੋ ਰਿਹਾ ਹੈ। ਗੁਰੂ ਸਾਹਿਬ ਨੇ ਗੁਰਗੱਦੀ ਦਸਵੇਂ ਜਾਮੇ ਜਾ ਕੇ ਦਿੱਤੀ ਹੈ, ਪਰ ਪੋਥੀ ਪਰਮੇਸ਼ਰ ਕਾ ਥਾਨ ਕਹਿ ਕੇ ਦਰਬਾਰ ਸਾਹਿਬ ਦੇ ਅੰਦਰ ਚੰਦੋਆ ਸਾਹਿਬ ਲਾ ਕੇ ਚੌਰ ਸਾਹਿਬ ਕਰਦੇ ਹੋਏ ਆਦਿ ਗ੍ਰੰਥ ਸਾਹਿਬ ਨੂੰ ਬਿਰਾਜਮਾਨ ਕਰ ਦਿੱਤਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਗੁਰੂ ਸਾਹਿਬ ਆਪ ਥੱਲੇ ਬੈਠਦੇ ਨੇ ਤੇ ਪੋਥੀ ਪਰਮੇਸ਼ਰ ਕਾ ਥਾਨ ਆਦਿ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉੱਪਰ ਹੁੰਦਾ ਹੈਗਾ ਏ। ਤੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਕਿਤੇ ਨਾ ਕਿਤੇ ਸਾਨੂੰ ਆਪਣੇ ਜ਼ਿਹਨ ਦੇ ਵਿੱਚ ਜਿਹੜੀਆਂ ਰੱਖਣ ਦੀ ਲੋੜ ਹੈਗੀ ਹੈ। ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਘੱਲੂਘਾਰੇ ਦੀ। ਜਿਹੜੀਆਂ ਬਹਾਦਰ ਕੌਮਾਂ ਹੁੰਦੀਆਂ ਨੇ ਉਹ ਘੱਲੂਘਾਰਿਆਂ ਦੇ ਵਿੱਚ ਨਹੀਂ ਮਰਦੀਆਂ ਹੁੰਦੀਆਂ, ਸਗੋਂ ਸੁਲ੍ਹਾ ਦੇ ਵਿੱਚ ਮਰਦੀਆਂ ਹੁੰਦੀਆਂ ਨੇ। ਇਹ ਜਿਹੜੇ ਸ਼ਬਦ ਨੇ ਅਬਦਾਲੀ ਦੇ ਦੂਤ ਨੂੰ ਜਿਹੜਾ ਹੈ ਖਾਲਸੇ ਨੇ ਉਸ ਸਮੇਂ ਕਹੇ ਸਨ ਜਦੋਂ ਵੱਡੇ ਘੱਲੂਘਾਰੇ ਤੋਂ ਬਾਅਦ ਅਬਦਾਲੀ ਨੇ ਬਕਾਇਦਾ ਇੱਕ ਆਫਰ ਭੇਜੀ ਸੀ ਕਿ ਤੁਸੀਂ ਸੁਲ੍ਹਾ ਕਰ ਲਵੋ, ਤੁਸੀਂ ਮੇਰੇ ਕੋਲੋਂ ਮੇਰੇ ਅੰਡਰ ਜਿਹੜਾ ਹੈ ਵਜ਼ੀਰੀਆਂ ਜਿਹੜੀਆਂ ਉਹ ਲੈ ਲਵੋ। ਸਤਾਰਾਂ ਸੌ ਇਕਾਹਠ ਦੇ ਵਿੱਚ ਮਰਹੱਟਿਆਂ ਦਾ ਬੁਰਾ ਹਾਲ ਕਰਕੇ ਮਰਹੱਟਿਆਂ ਦੇ ਉੱਤੇ ਜਿੱਤ ਪ੍ਰਾਪਤ ਕਰਕੇ ਅਬਦਾਲੀ ਸਤਾਰਾਂ ਸੌ ਬਾਹਠ ਦੇ ਵਿੱਚ ਜਿਹੜਾ ਹੈ ਸਿਰਫ ਤੇ ਸਿਰਫ ਸਿੱਖਾਂ ਨੂੰ ਖਤਮ ਕਰਨ ਲਈ ਆਉਂਦਾ ਹੈ।
ਵੱਡਾ ਘੱਲੂਘਾਰਾ ਵਾਪਰਦਾ ਹੈ, ਅੱਧੇ ਤੋਂ ਵੱਧ ਕੌਮ ਸ਼ਹੀਦ ਹੋ ਜਾਂਦੀ ਹੈ, ਪਰ ਉਦੋਂ ਵੀ ਜਿਹੜੀ ਸੁਲ੍ਹਾ ਹੈ ਖਾਲਸੇ ਨੇ ਨਹੀਂ ਕੀਤੀ। ਅੱਠ ਮਹੀਨੇ ਬਾਅਦ ਜਿਹੜਾ ਲਾਹੌਰ ਦੇ ਵਿੱਚ ਜਾ ਕੇ ਅਬਦਾਲੀ ਨੂੰ ਦੁਬਾਰਾ ਜਿਹੜਾ ਹੈ ਲਲਕਾਰਿਆ ਹੈਗਾ। ਤੇ ਜੇ ਆਪਾਂ ਸੁਲ੍ਹਾ ਨੂੰ ਥੋੜ੍ਹਾ ਜਿਹਾ ਦੇਖੀਏ ਕਿ ਰਾਜਨੀਤਿਕ ਤੌਰ ਤੇ ਜਿਹੜੀ ਹੈ ਅਧੀਨਗੀ ਕਬੂਲ ਕਰਨੀ, ਹੁਣ ਥੋੜ੍ਹਾ ਜਿਹਾ ਆਪਾਂ ਮੌਜੂਦਾ ਹਾਲਾਤਾਂ ਤੇ ਜਾਂ ਘੱਲੂਘਾਰੇ ਵਾਲੇ ਬੰਨੇ ਆ ਜਾਈਏ ਕਿ ਖਾਲਸਾ ਰਾਜ ਜਾਣ ਤੋਂ ਬਾਅਦ ਕੀ ਕਿਤੇ ਨਾ ਕਿਤੇ ਸਿੱਖਾਂ ਨੇ ਅਧੀਨਗੀ ਜਿਹੜੀ ਹੈ ਕਬੂਲ ਕਰ ਲਈ ਸੀ, ਕੀ ਖਾਸ ਕਰਕੇ ਉੱਨੀ ਸੌ ਸੰਤਾਲੀ ਤੋਂ ਬਾਅਦ ਹੌਲੀ ਹੌਲੀ ਜਿਹੜੇ ਸਿੱਖ ਨੇ ਅਸਿਮੀਲੇਟ ਹੁੰਦੇ ਜਾ ਰਹੇ ਸਨ, ਹੌਲੀ ਹੌਲੀ ਜਜ਼ਬ ਹੁੰਦੇ ਜਾ ਰਹੇ ਸਨ, ਉਹਨਾਂ ਦੀ ਅਧੀਨਗੀ ਕਬੂਲ ਹੋ ਰਹੀ ਸੀ। ਬਹੁਤ ਸਾਰੇ ਜਿਹੜੇ ਮੋਰਚੇ ਲੱਗੇ, ਜੂਸ ਪੀ ਕੇ ਜਿਹੜੇ ਮੋਰਚੇ ਤੋੜ ਦਿੱਤੇ ਗਏ, ਤੇ ਫਿਰ ਉਸ ਤੋਂ ਬਾਅਦ ਆਪਾਂ ਦੇਖਿਆ ਕਿ ਅਰਦਾਸਾਂ ਵੀ ਕੀਤੀਆਂ ਗਈਆਂ, ਉਹ ਵੀ ਅਰਦਾਸਾਂ ਤੋੜ ਦਿੱਤੀਆਂ ਗਈਆਂ। ਇੱਕ ਲੀਡਰਸ਼ਿਪ ਦੇ ਵਿੱਚ ਉਦੋਂ ਇੱਕ ਖਲਾਅ ਸੀ, ਜਿਸ ਖਲਾਅ ਨੂੰ ਸੰਤ ਜਰਨੈਲ ਸਿੰਘ ਨੇ ਪੂਰਾ ਕੀਤਾ। ਔਰ ਜੇ ਅੱਜ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ, ਕਹਿਣੀ ਕਰਨੀ ਦੇ ਪੂਰੇ ਦੀ ਗੱਲ ਕਰਦੇ ਹਾਂ, ਕਿਉਂਕਿ ਸੰਤਾਂ ਨੇ ਉਦੋਂ ਕਹਿ ਦਿੱਤਾ ਸੀ ਕਿ ਇਸ ਵਾਰ ਜਾਂ ਟਾਂਡਿਆਂ ਵਾਲੀ ਰਹੇਗੀ ਜਾਂ ਭਾਂਡਿਆਂ ਵਾਲੀ, ਕਿ ਇਸ ਵਾਰ ਜੂਸ ਪੀ ਕੇ ਜਿਹੜੇ ਮੋਰਚੇ ਵਿੱਚੇ ਨਹੀਂ ਛੱਡੇ ਜਾਣਗੇ। ਜੇ ਗੱਲ ਅਨੰਦਪੁਰ ਸਾਹਿਬ ਦੇ ਮਤੇ ਦੀ ਹੈ ਤੇ ਉਸ ਅਨੰਦਪੁਰ ਸਾਹਿਬ ਦੇ ਮਤੇ ਨੂੰ ਸੰਪੂਰਨ ਹੋਣ ਤੱਕ ਜਾਂ ਤੇ ਫਿਰ ਇੱਥੇ ਸ਼ਹੀਦੀਆਂ ਹੋਣਗੀਆਂ ਜਾਂ ਜਿਹੜੀਆਂ ਮੰਗਾਂ ਪ੍ਰਵਾਨ ਹੋਣਗੀਆਂ, ਮਤਲਬ ਉਹ ਵਿੱਚ ਵਿਚਾਲਾ ਨਹੀਂ ਸੀ ਕਰਨਾ ਚਾਹੁੰਦੇ, ਤੇ ਉਹਨਾਂ ਨੇ ਆਪਣੇ ਬਚਨਾਂ ਤੇ ਇਸੇ ਤਰੀਕੇ ਦੇ ਨਾਲ ਜਿਹੜਾ ਹੈ ਪਹਿਰਾ ਵੀ ਦਿੱਤਾ। ਪਰ ਉਸ ਤੋਂ ਬਾਅਦ ਜੇ ਆਪਾਂ ਕਹੀਏ ਕਿ ਦਸ ਸਾਲ ਸਿੱਖਾਂ ਦਾ ਆਪਾਂ ਕਹਿ ਲਈਏ ਕਿ ਸੰਘਰਸ਼ ਸਟੇਟ ਦੇ ਨਾਲ ਚੱਲਦਾ ਰਿਹਾ, ਉਸ ਤੋਂ ਬਾਅਦ ਵਾਲੇ ਜਿਹੜੇ ਤੀਹ ਇਕੱਤੀ ਸਾਲ ਨੇ ਉਸ ਦੇ ਵਿੱਚ ਨਾ ਤੇ ਅਕਾਲੀ ਦਲ ਨੇ ਕਦੀ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਤੇ ਨਾ ਹੀ ਜਿਹੜੀਆਂ ਬਾਕੀ ਦੀਆਂ ਜਥੇਬੰਦੀਆਂ ਨੇ। ਸੰਤਾਂ ਦੀ ਸ਼ਖਸੀਅਤ ਬਾਰੇ ਜਦੋਂ ਆਪਾਂ ਪੜ੍ਹਦੇ ਹਾਂ ਤੇ ਬੜਾ ਉਹਨਾਂ ਨੂੰ ਜਿੱਦਾਂ ਜੇ ਆਪਾਂ ਕਹੀਏ ਕਿ ਸਟੇਟ ਨੇ ਤੇ ਆਪਣਾ ਇੱਕ ਬਿਰਤਾਂਤ ਸਿਰਜਣਾ ਹੁੰਦਾ ਏ, ਉਹਨਾਂ ਨੂੰ ਬੜਾ ਖੂੰਖਾਰ ਕਹਿ ਕੇ ਜਾਂ ਹੋਰ ਤਰੀਕੇ ਦੇ ਨਾਲ ਜਿਹੜਾ ਪੇਸ਼ ਕੀਤਾ, ਪਰ ਅਸਲੀਅਤ ਦੇ ਵਿੱਚ ਗੰਭੀਰ ਤੋਂ ਗੰਭੀਰ ਹਾਲਾਤਾਂ ਦੇ ਵਿੱਚ ਵੀ ਜਿਹੜੇ ਯੋਧੇ ਨੇ ਉਹ ਹਾਸਾ ਮਖੌਲ ਕਰਦੇ ਨੇ। ਇੱਕ ਘਟਨਾ ਦਾਸ ਸਾਂਝੀ ਕਰਨੀ ਚਾਹੇਗਾ। ਛੇ ਜੂਨ ਉੱਨੀ ਸੌ ਚੁਰਾਸੀ ਵਾਲੇ ਦਿਨ, ਸ਼ਹਾਦਤ ਵਾਲੇ ਦਿਨ, ਆਖਰੀ ਸਮੇਂ ਜਿਹੜੇ ਨਾਲ ਦੇ ਸਿੰਘ ਨੇ ਉਹਨਾਂ ਨੇ ਬਕਾਇਦਾ ਇਹ ਗੱਲਾਂ ਦੱਸੀਆਂ। ਉਹ ਕਹਿੰਦੇ ਕਿ ਸੰਤ ਜਰਨੈਲ ਸਿੰਘ ਨੇ ਆਖਰੀ ਸਮੇਂ ਵੀ ਕਿਹਾ ਕਿ ਜਿੰਨੇ ਜਾਣਾ ਚਲੇ ਜਾਓ, ਫੇਰ ਨਾ ਆਖਿਓ ਕਿਤੇ ਸਾਧ ਨੇ ਮਰਵਾਤਾ। ਇਹ ਇੱਕ ਬੇਪਰਵਾਹ ਸ਼ਹੀਦ ਦਾ ਮੌਤ ਨੂੰ ਇਤਿਹਾਸਕ ਮਖੌਲ ਸੀ। ਇਤਿਹਾਸ ਨੇ ਆਪਣੇ ਆਖਰੀ ਸਮੇਂ ਦੇ ਵਿੱਚ ਬਹੁਤ ਸਾਰੇ ਜਿਹੜੇ ਕੁਝ ਪੈਗੰਬਰ ਵੀ ਹੈਗੇ ਨੇ ਉਹ ਵੀ ਬਚਣ ਦੀਆਂ ਅਰਦਾਸਾਂ ਕਰਦੇ ਦੇਖੇ ਹੈਗੇ ਨੇ। ਇਹ ਸਾਨੂੰ ਇਹਦੇ 'ਚ ਕੋਈ ਲੁਕੋ ਨਹੀਂ ਹੈਗਾ ਕਿ ਵੱਡੇ ਵੱਡੇ ਧਰਮਾਂ ਦੇ ਪੈਗੰਬਰਾਂ ਨੇ ਅਖੀਰ ਦੇ ਵਿੱਚ ਜਦੋਂ ਮੌਤ ਸਾਹਮਣੇ ਆਈ ਤੇ ਉਹਨਾਂ ਦੇ ਕੀ ਹਾਲਾਤ ਹੋਏ। ਪਰ ਇੱਥੇ ਇੱਕ ਸਿੱਖ, ਇੱਕ ਗੁਰਸਿੱਖ ਜੋ ਕਹਿਣੀ ਕਰਨੀ ਦਾ ਪੂਰਾ ਹੈਗਾ ਏ ਤੇ ਉਹ ਇਤਿਹਾਸ ਨੂੰ ਮਖੌਲ ਕਰ ਰਿਹਾ ਏ। ਤੇ ਉਸੇ ਇਤਿਹਾਸ ਦੇ ਸੀਨੇ ਵਿੱਚ ਉੱਕਰੇ ਜਿਹੜੇ ਅਰਬੇਲੇ ਸਾਧ ਦੇ ਨਿਰਭੈ ਬੋਲ ਨੇ, ਇਹ ਜੱਗ ਜ਼ਾਹਰ ਕਰਦੇ ਨੇ ਕਿਤੇ ਨਾ ਕਿਤੇ ਨੀਲੇ ਦਾ ਸ਼ਾਹ ਸਵਾਰ ਇੱਧਰੋਂ ਹੋ ਕੇ ਗੁਜ਼ਰਿਆ ਏ, ਕਿ ਗੁਰੂ ਸਾਹਿਬ ਨੇ ਜਿਹੜੀ ਪਿਰਤ ਪਾਈ ਹੋਈ ਹੈ ਉਸ ਨੂੰ ਜੇ ਆਪਾਂ ਕਹੀਏ ਕਿ ਕਿਤੇ ਨਾ ਕਿਤੇ ਸੰਤ ਜਰਨੈਲ ਸਿੰਘ ਨੇ ਅੱਗੇ ਜਿਹੜਾ ਹੈ ਤੋਰਿਆ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲੈਂਦੇ ਕਿ ਜਦੋਂ ਵੀ ਸਦੀ ਬਦਲਦੀ ਹੈਗੀ ਹੈ ਤੇ ਕੌਮ ਦੇ ਜਿਹੜੇ ਚਿੰਤਕ ਹੁੰਦੇ ਨੇ, ਬੁੱਧੀਜੀਵੀ ਹੁੰਦੇ ਨੇ, ਉਹ ਕਿਤੇ ਨਾ ਕਿਤੇ ਪੜਚੋਲ ਕਰਦੇ ਨੇ, ਘੋਖ ਕਰਦੇ ਨੇ ਕਿ ਕੀ ਕੁਝ ਪਿਛਲੀ ਸਦੀ ਦੇ ਵਿੱਚ ਵਾਪਰਿਆ ਤੇ ਕਿਸੇ ਮਹਾਨ ਮਨੁੱਖ ਦੀ ਨਿਸ਼ਾਨਦੇਹੀ ਕਰਦੇ ਨੇ। ਤੇ ਸਮੁੱਚੇ ਤੌਰ ਦੇ ਉੱਤੇ ਜੇ ਵੀਹਵੀਂ ਸਦੀ ਦੇ ਮਹਾਨ ਸਿੱਖ ਦੀ ਗੱਲ ਜਦੋਂ ਆਉਂਦੀ ਹੈ ਤੇ ਉਹ ਜਿਹੜਾ ਫਤਵਾ ਹੈ ਸੰਤ ਜਰਨੈਲ ਸਿੰਘ ਨੂੰ ਜਾਂਦਾ ਹੈ। ਬਕਾਇਦਾ ਪ੍ਰੋਫੈਸਰ ਹਰਿੰਦਰ ਸਿੰਘ ਮਹਿਬੂਬ, ਜਿਹੜੇ I S Gurtej Singh ਨੇ, ਇਹਨਾਂ ਨੇ ਬਕਾਇਦਾ ਇਸ਼ਤਿਹਾਰ ਛਾਪੇ ਤੇ ਵੱਖ-ਵੱਖ ਲੋਕਾਂ ਦੇ, ਸੰਸਥਾਵਾਂ ਦੇ ਵਿਚਾਰ ਲਏ ਕਿ ਵੀਹਵੀਂ ਸਦੀ ਦੇ ਵਿੱਚ ਕਿਹੜਾ ਤੁਹਾਨੂੰ ਐਸਾ ਸ਼ਖਸ ਦਿਖਦਾ ਹੈ ਕਿ ਜਿਹਨੂੰ ਅਸੀਂ ਐਜ਼ ਏ ਚਾਨਣ ਮੁਨਾਰੇ ਦੇ ਤੌਰ ਤੇ ਦੇਖ ਸਕਦੇ ਹਾਂ। ਤੇ ਤੁਸੀਂ ਹੈਰਾਨ ਹੋ ਜਾਵੋਗੇ ਕਿ ਬਹੁਤਾਤ ਜਿਹੜੀਆਂ ਚਾਹੇ ਸਿੱਖ ਜਥੇਬੰਦੀਆਂ ਹੋਣ, ਸਿੱਖ ਚਿੰਤਕ ਹੋਣ, ਸਿੱਖ ਵਿਦਵਾਨ ਹੋਣ, ਉਹਨਾਂ ਨੇ ਸੰਤ ਜਰਨੈਲ ਸਿੰਘ ਦਾ ਜਿਹੜਾ ਨਾਮ ਅੱਗੇ ਵਧਾਇਆ। ਔਰ ਸ਼ਹੀਦ ਬਲਾ ਸੰਤ ਜਰਨੈਲ ਸਿੰਘ ਦੇ ਵਿੱਚ ਉਹ ਸਾਰੇ ਜੋ ਕੁਝ ਉਹਨਾਂ ਨੇ ਸੰਤਾਂ ਬਾਰੇ ਕਿਹਾ, ਉਹ ਸਾਰੀਆਂ ਚੀਜ਼ਾਂ ਮੌਜੂਦ ਹਨ ਕਿ ਕੀ ਉਹਨਾਂ ਲੋਕਾਂ ਦੀ ਭਾਵਨਾ ਸੀ। ਤੇ ਅਖੀਰ ਦੇ ਵਿੱਚ ਆਪਾਂ ਸੰਤਾਂ ਦਾ ਜਿਹੜਾ ਆਖਰੀ ਸੁਨੇਹਾ, ਜਿਹਦੀ ਅੱਜ ਅਜੋਕੇ ਸਮੇਂ ਦੇ ਵਿੱਚ ਸਾਨੂੰ ਬੜੇ ਵੱਡੇ ਪੱਧਰ ਤੇ ਲੋੜ ਹੈਗੀ ਹੈ। ਸੰਤਾਂ ਨੇ ਕਿਹਾ ਸੀ ਕਿ ਉਹਨਾਂ ਦੇ ਵਿਖਿਆਨ ਵੀ ਤੁਸੀਂ ਸੁਣ ਸਕਦੇ ਹੋ ਕਿ ਇਹ ਕਹਿਣਾ ਛੱਡ ਦਈਏ ਕਿ ਮੈਂ ਕਾਂਗਰਸੀ ਹਾਂ, ਮੈਂ ਅਕਾਲੀ ਹਾਂ, ਮੈਂ ਭਿੰਡਰਾਂ ਵਾਲਾ ਵਾਂ। ਸਿੱਖ ਦੇ ਦਿਮਾਗ 'ਚ ਇਹ ਗੱਲ ਘਰ ਘਰ ਜਾਣੀ ਚਾਹੀਦੀ ਹੈ ਕਿ ਮੈਂ ਸਿੱਖ ਹਾਂ ਤੇ ਮੈਂ ਸਿੱਖ ਹੀ ਰਹਿਣਾ ਹੈ, ਲੇਕਿਨ ਕੇਸਾਧਾਰੀ ਹਿੰਦੂ ਬਣ ਕੇ ਨਹੀਂ ਰਹਿਣਾ। ਜਦੋਂ ਤੱਕ ਗੁਲਾਮੀ ਰਹਿੰਦੀ ਹੈ ਉਦੋਂ ਤੱਕ ਸੰਘਰਸ਼ ਜਿਹੜਾ ਹੈ ਸਾਡਾ ਜਾਰੀ ਰਹੇਗਾ। ਤੇ ਅਖੀਰ ਦੇ ਵਿੱਚ ਇੱਕ ਵਾਰੀ ਫੇਰ ਸਾਰਿਆਂ ਦਾ ਧੰਨਵਾਦ, ਸੰਗਤਾਂ ਦਾ ਧੰਨਵਾਦ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ ਤੇ ਫਤਿਹ ਦੀ ਸਾਂਝ ਪਾਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।